ਸਾਹਿਬਜ਼ਾਦਿਆਂ ਦੀ ਅਤੇ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਬਰਨਾਲੇ ਦੀ ਸੰਗਤ ਵੱਲੋਂ ਚਾਹ ਅਤੇ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਆ ਵੀ ਸਾਡੇ ਬਾਈ ਸੇਵਾਦਾਰ ਬੈਠੇ ਆ, ਆਲੂ ਧੋਈ ਜਾਂਦੇ ਆ। ਉਹ ਬਾਈ ਲੱਗਿਆ ਭਾਂਡਿਆਂ ਦੀ ਸੇਵਾ ਕਰਨ। ਇੱਧਰ ਸੇਵਾਦਾਰ ਚਾਹ ਦੀ ਸੇਵਾ ਕਰੀ ਜਾਂਦੇ ਆ। ਇੱਧਰ ਸੇਵਾਦਾਰ ਇਹ ਵੀ ਸੇਵਾ ਕਰਨ ਲੱਗੇ ਵੇ ਆ। ਇੱਧਰ ਆ ਵੀ ਸੇਵਾਦਾਰ ਲੱਗੇ ਪਏ ਆ ਸੇਵਾ ਕਰਨ ਵਾਸਤੇ। ਇੱਧਰ ਸੇਵਾਦਾਰ ਪਕੌੜਿਆਂ ਦਾ ਮਿਸ਼ਰਣ ਤਿਆਰ ਕਰੀ ਜਾਂਦੇ ਆ। ਇਹ ਹਲਵਾਈ ਜੀ ਸਾਡੇ। ਇਹ ਹਲਵਾਈ ਲੱਗਿਆ ਵਾ ਕੱਚੇ ਪਕੌੜੇ ਕਰਨ ਵਾਸਤੇ। ਇੱਧਰ ਹਲਵਾਈ ਖੜਾ, ਇਹ ਵੀ ਕੱਚੇ ਪਕੌੜੇ ਕਰੀ ਜਾਂਦਾ। ਵਾਹਿਗੁਰੂ, ਤੁਸੀਂ ਵੀ ਕਹੋ ਵਾਹਿਗੁਰੂ। ਇੱਕ ਵਾਰੀ ਹੋਰ ਕਹੋ ਵਾਹਿਗੁਰੂ। ਇੱਧਰ ਇਹ ਲੱਗਿਆ ਬਾਈ, ਕੱਚੇ ਪਕੌੜੇ ਕਾਫੀ ਕਰ ਲਏ, ਹੁਣ ਇੱਧਰ ਇਹ ਪੱਕੇ ਲੱਗਿਆ ਹੋਇਆ ਪੱਕੇ ਪਕੌੜੇ ਕਰਨ ਵਾਸਤੇ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਇੱਧਰ ਬਾਈ ਨੇ ਪੱਕੇ ਪਕੌੜੇ ਕਰਤੇ। ਆਹ ਮਸਾਲਾ ਜਿਹਾ ਪਾਉਂਦਾ ਹੁੰਦਾ ਉਹਦੇ ਉੱਤੇ ਇੱਕ ਲਿਆ ਕੇ ਐਵੇਂ ਜਿਹੇ ਕਰਕੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜੋ ਵੀ ਸੰਗਤ ਸੇਵਾ ਕਰ ਰਹੀ ਆ, ਤਨੋਂ ਮਨੋਂ ਧਨੋਂ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸੰਗਤ ਆ ਰਹੀ ਆ ਗੁਰੂ ਸਾਹਿਬ ਦੇ ਨਤਮਸਤਕ ਹੋਣ ਲਈ।
ਕੀਤੀ ਹੋਵੇਗੀ ਫਤਿਹ, ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ।